ਕਿਸੇ ਆਪਣੀ ਪੰਜਾਬੀ ਲੇਡੀ ਦੇ ਨਾਲ ਮੈਂ ਗੱਲਾਂ ਬਾਤਾਂ ਕਰਦਾ ਸੀ। ਗੱਲਾਂ ਬਾਤਾਂ ਤਾਂ ਹੋਰ ਟਾਈਪ ਦੀਆਂ ਚੱਲਦੀਆਂ ਸੀਗੀਆਂ, ਕੁਝ ਦੁਨਿਆਵੀ, ਕੁਝ ਬਿਜ਼ਨਸ ਦੀਆਂ, ਪਰ ਅਚਾਨਕ ਗੱਲ ਗੁਰਦੁਆਰਾ ਸਾਹਿਬ ਦੀ ਚੱਲ ਪਈ ਤੇ ਮੈਨੂੰ ਕਹਿਣ ਲੱਗੀ, ਮੈਨੂੰ ਬੜਾ ਸਕੂਨ ਮਿਲਦਾ ਉੱਥੇ ਜਾ ਕੇ। ਮੈਂ ਕਿਹਾ, ਬਹੁਤ ਚੰਗੀ ਗੱਲ ਆ। ਤੇ ਥੋੜਾ ਜਿਹਾ ਮੈਂ ਹੋਰ ਉਹਨੂੰ ਐਕਸਪਲੇਨ ਕਰਨ ਲੱਗਾ ਸੀ ਤੇ ਉਹਨੇ ਮੈਨੂੰ ਵਿੱਚੇ ਰੋਕ ਦਿੱਤਾ, ਕਿਉਂਕਿ ਉਹ ਸੁਣਨਾ ਨਹੀਂ ਚਾਹੁੰਦੀ ਸੀ, ਉਹ ਹੋਰ ਕੁਝ ਸਮਝਣਾ ਨਹੀਂ ਚਾਹੁੰਦੀ ਸੀ, ਬਸ ਉਹ ਸਕੂਨ ਤੱਕ ਹੀ ਸੀਮਤ ਸੀਗੀ। ਉਹਨੂੰ ਹੋਰ ਕੁਝ ਨਹੀਂ ਚਾਹੀਦਾ ਸੀਗਾ ਕਿ ਮੈਂ ਉਹਨੂੰ ਐਕਸਪਲੇਨ ਕਰਾਂ, ਕੁਝ ਹੋਰ ਗੁਰਬਾਣੀ ਬਾਰੇ ਦੱਸਾਂ, ਕੁਝ ਹੋਰ ਨੌਲੇਜ ਥੋੜੀ ਬਾਲੀ ਜਿੰਨੀ ਕੁ ਮੈਂ ਲਈ ਫਿਰਦਾ ਉਨੀ ਕੁ ਉਹਦੇ ਨਾਲ ਸ਼ੇਅਰ ਕਰਾਂ। ਉਹ ਨਹੀਂ ਚਾਹੁੰਦੀ ਸੀ। ਤੇ ਅਚਾਨਕ ਉਹਨੇ ਕਿਹਾ, ਆਪਾਂ ਬੜੀਆਂ ਸੋਹਣੀਆਂ ਗੱਲਾਂ ਕਰਦੇ ਸੀਗੇ, ਅਚਾਨਕ ਇਹ ਰੱਬ ਦੀ ਗੱਲ ਕਿੱਥੋਂ ਸ਼ੁਰੂ ਹੋ ਗਈ? ਮੈਂ ਕਿਹਾ, ਮੈਂ ਤਾਂ ਸ਼ੁਰੂ ਕੀਤੀ ਨਹੀਂ, ਤੁਸੀਂ ਸ਼ੁਰੂ ਕੀਤੀ ਸੀਗੀ ਤੇ ਮੈਂ ਸੋਚਿਆ ਥੋੜਾ ਜਿਹਾ ਤੁਹਾਨੂੰ ਹੋਰ ਡੂੰਘਾਈ ਤੱਕ ਦੱਸ ਦਿਆਂ ਇਸ ਗੱਲ ਨੂੰ, ਪਰ ਤੁਸੀਂ ਅਫੈਂਡ ਜਿਹਾ ਹੁੰਦੇ, ਇਸ ਕਰਕੇ ਫਿਰ ਮੈਂ ਟੌਪਿਕ ਨੂੰ ਇੱਥੇ ਹੀ ਬੰਦ ਕਰ ਦਿੰਦਾ। ਖੈਰ, ਜਦੋਂ ਉਹ ਚਲ ਗਈ, ਮੈਂ ਸੋਚਣ ਲੱਗ ਪਿਆ, ਮੈਂ ਕਿਹਾ ਇਹਦੀ ਹਾਲਤ ਉਸ ਇਨਸਾਨ ਦੀ ਤਰ੍ਹਾਂ ਆ ਜਿਹੜਾ ਇਨਸਾਨ ਕਿਚਨ ਵਿੱਚ ਤਾਂ ਚਲੇ ਗਿਆ, ਰਸੋਈ ਵਿੱਚ ਤਾਂ ਚਲੇ ਗਿਆ, ਬਸ ਸਕੂਨ ਆ ਰਿਹਾ ਉਹਨੂੰ ਰਸੋਈ ਵਿੱਚ ਜਾ ਕੇ। ਨਾ ਉਹਨੇ ਖਾਣਾ ਦੇਖਿਆ, ਨਾ ਉਹਨੇ ਖਾਣਾ ਬਣਾਇਆ, ਨਾ ਉਹਨੇ ਖਾਣਾ ਟੇਸਟ ਕੀਤਾ, ਨਾ ਉਹਨੇ ਖਾਣਾ ਪੂਰਾ ਖਾਧਾ ਤੇ ਹਜਮ ਕੀਤਾ। ਸਿਰਫ ਕਿਚਨ ਦੇ ਵਿੱਚ ਜਾ ਕੇ, ਰਸੋਈ ਦੇ ਵਿੱਚ ਜਾ ਕੇ ਉਹਨੂੰ ਸਕੂਨ ਆ ਗਿਆ। ਤੇ ਮੈਂ ਸੋਚਦਾ ਸੀ ਵੀ ਜੇ ਕਿਤੇ ਇਹ ਖਾਣਾ ਬਣਾ ਲਵੇ ਕਿਚਨ ਦੇ ਵਿੱਚ, ਤੇ ਖਾਣਾ ਬਣਾਉਂਦੀ ਬਣਾਉਂਦੀ ਖਾਣੇ ਨੂੰ ਦੇਖ ਵੀ ਲਵੇ, ਤੇ ਦੇਖਣ ਤੋਂ ਬਾਅਦ ਉਸ ਖਾਣੇ ਨੂੰ ਖਾ ਵੀ ਲਵੇ ਸਵਾਦਾਂ ਦੇ ਨਾਲ ਨਾਲ, ਤੇ ਹਜਮ ਵੀ ਕਰ ਲਵੇ, ਤੇ ਸਕੂਨ ਦੇ ਨਾਲ ਨਾਲ ਉਹਦਾ ਢਿੱਡ ਵੀ ਭਰ ਜਾਏਗਾ ਤੇ ਉਹਨੂੰ ਹੋਰ ਐਨਰਜੀ ਮਿਲੂਗੀ ਤੇ ਉਹਨੂੰ ਪਤਾ ਵੀ ਲੱਗ ਜਾਊਗਾ ਕਿ ਖਾਣਾ ਕਿਹਨੂੰ ਕਹਿੰਦੇ ਨੇ ਤੇ ਖਾਣਾ ਕਿੱਦਾਂ ਦਾ ਹੁੰਦਾ ਤੇ ਖਾਧਾ ਵੀ ਜਾ ਸਕਦਾ ਆ। ਕਈ ਲੋਕ ਕਿਸੇ ਹੱਦ ਤੱਕ ਹੀ ਸੀਮਤ ਹੁੰਦੇ ਆ, ਉਹਨਾਂ ਨੂੰ ਗਾਂਹ ਜਾਣ ਦੀ ਲੋੜ ਨਹੀਂ ਹੁੰਦੀ। ਜੇ ਕੋਈ ਬੰਦਾ ਜਿਮ ਦੇ ਵਿੱਚ ਚਲ ਜਾਂਦਾ, ਉਹਨੂੰ ਜਿਮ ਦੇ ਵਿੱਚ ਜਾ ਕੇ ਬਸ ਆਨੰਦ ਆ ਰਿਹਾ। ਤੇ ਸੋਚਣ ਵਾਲੀ ਗੱਲ ਇਹ ਆ ਵੀ ਜੇ ਤੈਨੂੰ ਜਿਮ ਦੇ ਵਿੱਚ ਜਾ ਕੇ ਬਸ ਕੱਲਾ ਆਨੰਦ ਆ ਰਿਹਾ, ਤੂੰ ਕੀਤਾ ਕੁਝ ਨਹੀਂ, ਤੂੰ ਕੋਈ ਐਕਸਰਸਾਈਜ਼ ਨਹੀਂ ਕੀਤੀ, ਤੇਰਾ ਸਰੀਰ ਉੱਥੇ ਦਾ ਉੱਥੇ ਹੀ ਆ, ਇੰਨਾ ਭਾਰਾ। ਤੇ ਜੇ ਕਿਤੇ ਤੂੰ ਕੋਈ ਐਕਸਰਸਾਈਜ਼ ਕਰ ਲਵੇਂ, ਕੁਝ ਮਿਹਨਤ ਕਰੇ, ਕੁਝ ਨੱਠੇ, ਕੁਝ ਖੱਟੇ, ਤੇਰਾ ਸਰੀਰ ਵੀ ਫਿੱਟ ਹੋਊਗਾ, ਤੇਰਾ ਸਰੀਰ ਵੀ ਸੋਹਣਾ ਬਣ ਜਾਊਗਾ। ਬਸ ਕਈ ਬੰਦੇ ਕੁਝ ਹੱਦ ਤੱਕ ਹੀ ਲਾਈਫ ਨੂੰ ਜੀਂਦੇ ਨੇ। ਤੇ ਮੈਂ ਸੋਚਦਾ ਸੀ, ਤੂੰ ਗੁਰਦੁਆਰਾ ਸਾਹਿਬ ਜਾ ਕੇ ਇੰਨਾ ਸਕੂਨ ਮਹਿਸੂਸ ਕਰਦੀ ਆ, ਕਿਤੇ ਗੁਰਬਾਣੀ ਨੂੰ ਪੜ੍ਹ ਕੇ ਦੇਖ, ਕਿਤੇ ਗੁਰੂ ਮਹਾਰਾਜ ਦੇ ਵਚਨਾਂ ਨੂੰ ਸਮਝ ਕੇ ਦੇਖ, ਕਿਤੇ ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰਕੇ ਦੇਖ, ਤੇਰੀ ਜ਼ਿੰਦਗੀ ਕਿੰਨੀ ਹੋਰ ਸੋਹਣੀ ਬਣ ਜਾਣੀ ਆ।
ਆਪਾਂ ਕਈ ਦਫਾ ਕਿਸੇ ਹੱਦ ਤੱਕ ਹੀ ਬਸ ਆਪਣੇ ਆਪ ਨੂੰ ਰੱਖਦੇ ਹਾਂ, ਗਾਂਹ ਨਹੀਂ ਵਧਣਾ ਚਾਹੁੰਦੇ। ਸੋ ਇਸ ਕਰਕੇ ਗੁਰੂ ਘਰ ਦੇ ਵਿੱਚ ਜਾ ਕੇ ਅਗਰ ਸਕੂਨ ਮਿਲਦਾ ਤੇ ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ, ਆਪਣੀ ਜ਼ਿੰਦਗੀ 'ਚ ਲਿਆ ਕੇ ਕਿੰਨਾ ਆਨੰਦ ਆਊਗਾ, ਕਿੰਨੀ ਜ਼ਿੰਦਗੀ ਸੋਹਣੀ ਬਣ ਜਾਊਗੀ। ਇਹ ਸਮਝਣ ਦੀ ਲੋੜ ਸਾਨੂੰ। ਰੱਬ ਰਾਖਾ।